ਪ੍ਰੀਕਸ਼ਾ ਪੇ ਚਰਚਾ ਪ੍ਰੋਗਰਾਮ ਨੂੰ ਲੈ ਕੇ ਅਧਿਆਪਕ ਵਿਦਿਆਰਥੀਆਂ ਨੂੰ ਇਸ ਪ੍ਰੋਗਰਾਮ ਨਾਲ ਜੁੜਨ ਲਈ ਪ੍ਰੇਰਿਤ ਕਰ ਰਹੇ ਨੇ। ਇਸ ਤੋਂ ਇਲਾਵਾ ਵਿਦਿਆਰਥੀ ਵੀ ਪ੍ਰੀਕਸ਼ਾ ਪੇ ਚਰਚਾ ਨਾਲ ਜੁੜਨ ਲਈ ਉਤਸ਼ਾਹਿਤ ਨਜ਼ਰ ਆ ਰਹੇ ਨੇ, ਕਿਉਂ ਜੋ ਸਮਾਗਮ ਦੌਰਾਨ ਪ੍ਰਧਾਨ ਮੰਤਰੀ ਸਾਲਾਨਾ ਪ੍ਰੀਖਿਆ ਨੂੰ ਤਣਾਅ ਮੁਕਤ ਬਣਾਉਣ ਲਈ ਨੁਕਤੇ ਸੁਝਾਉਂਦੇ ਨੇ, ਜਿਸ ਨਾਲ ਵਿਦਿਆਰਥੀ ਇਸ ਨੂੰ ਇੱਕ ਉਤਸਵ ਦੇ ਤੌਰ ਤੇ ਦੇਖਦੇ ਨੇ।
ਉੱਪਰ ਚਰਚਾ ਸਾਡੇ ਦੇਸ਼ ਦੇ ਮਾਣਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੁਆਰਾ ਸਾਡੇ ਦੇਸ਼ ਦੇ ਭਵਿੱਖ, ਭਾਵ ਸਾਡੇ ਵਿਦਿਆਰਥੀਆਂ ਦੇ ਮਨਾਂ ਵਿੱਚੋਂ ਪ੍ਰੀਖਿਆਵਾਂ ਰੂਪੀ ਤਣਾਅ ਨੂੰ ਬਾਹਰ ਕੱਢਣ ਦਾ ਇੱਕ ਸ਼ਲਾਘਾਯੋਗ ਉਪਰਾਲਾ ਹੈ, ਜਿਸ ਦਾ ਸਾਡੇ ਅਧਿਆਪਕ ਵਰਗ, ਵਿਦਿਆਰਥੀ ਵਰਗ ਅਤੇ ਉਹਨਾਂ ਦੇ ਮਾਪਿਆਂ ਵੱਲੋਂ ਬੜਾ ਬੇਸਬਰੀ ਨਾਲ ਇੰਤਜ਼ਾਰ ਕੀਤਾ ਜਾਂਦਾ ਹੈ।
ਮੈਂ ਨੰਦਨੀ ਕੰਨਿਆ ਮਹਾਵਿਦਿਆਲਿਆ ਦੀ ਸਟੂਡੈਂਟ। ਪ੍ਰਾਈਮ ਮਿਨਿਸਟਰ ਜੀ ਦੁਆਰਾ ਇੱਕ ਲਾਈਵ ਸੈਸ਼ਨ ਹੁੰਦਾ ਆ ਕ- ਪ੍ਰੀਕਸ਼ਾ ਪੇ ਚਰਚਾ, ਜੋ ਕਿ ਬਹੁਤ ਹੀ ਡਿਫਰੈਂਟ ਇਨੀਸ਼ੀਏਟਿਵ ਆ ਅ, ਬੱਚਿਆਂ ਦੇ ਦਿਮਾਗ ਤੋਂ ਐਗਜ਼ਾਮ ਦਾ ਸਟ੍ਰੈਸ ਰਿਲੀਫ ਕਰਨ ਵਾਸਤੇ। ਅਮ, ਜਦੋਂ ਆਪਾਂ ਇਹ ਮੈਂ ਬਚਪਨ ਤੋਂ ਇਹਨੂੰ ਸੁਣਦੀ ਆ ਰਹੀ ਹਾਂ, ਜਦੋਂ ਆਪਾਂ ਇਹ ਲਾਈਵ ਸੈਸ਼ਨ ਸੁਣਦੇ ਹਾਂ, ਸਾਡੇ ਦਿਮਾਗ 'ਚੋਂ ਇੱਕ ਐਗਜ਼ਾਮ ਦਾ ਡਰ ਖਤਮ ਹੋ ਜਾਂਦਾ ਆ। ਇਹ ਬਹੁਤ ਹੀ ਬਹੁਤ ਹੀ ਪਿਆਰ ਨਾਲ ਲਾਈਵ ਸੈਸ਼ਨ ਹੁੰਦਾ ਹੈ ਕਿ ਪ੍ਰਾਈਮ ਮਿਨਿਸਟਰ ਜੀ ਇੱਦਾਂ ਨਹੀਂ ਲੱਗਦੇ ਕਿ ਅ, ਸਾਨੂੰ ਡਰ ਲੱਗੇਗਾ ਜਾਂ ਫਿਰ ਕੁਛ ਨਹੀਂ।